ਮਿਤੀ 23 ਜੂਨ ਨੂੰ ਲੁਧਿਆਣਾ ਦੇ ਸਰਕਟ ਹਾਊਸ ਵਿੱਚ ਉੱਪਲ ਮਿਊਜ਼ਿਕ ਕੰਪਨੀ ਵੱਲੋਂ ਦਮਦਾਰ ਸੁਰੀਲੀ ਆਵਾਜ਼ ਦੀ ਮਾਲਿਕ ਗੀਤ ਚੌਹਾਨ ਦੇ ਦੋ ਗੀਤ ਤੇਰੇ ਕੋਲੋਂ ਵੱਖ ਹੋਣਾ ਯਾਰਾ ਤੇ ਚੇਤੇ ਕਰ ਸੋਹਣੇ ਯਾਰ ਨੂੰ ਰਿਲੀਜ਼ ਕੀਤੇ ਗਏ।
ਅੱਜ ਉੱਪਲ ਸਾਹਿਬ ਦੀ ਰਹਿਨੁਮਾਈ ਹੇਠ ਆਪ ਸਭ ਰੱਬ ਰੂਪੀ ਰੂਹਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ, ਤਾਂ ਕਿ ਅਸੀਂ ਗੀਤ ਚੌਹਾਨ ਜੀ ਦੇ ਦੋ ਗੀਤ ਜਿਹੜੇ ਲੇਟੈਸਟ ਆਏ ਨੇ, ਉਹਨਾਂ ਨੂੰ ਮਾਰਕੀਟ ਦੇ ਵਿੱਚ ਉਤਾਰਿਆ ਜਾਵੇ ਤੇ ਇੱਕ ਗੀਤ ਜੋ ਸੈਡ Song Sudesh Kumar ji ਦੇ ਨਾਲ ਸਾਡੇ ਵੱਡੇ ਭਾਜੀ ਰਣਜੀਤ ਮਣੀ ਜੀ ਦਾ, ਜੋ ਅੱਜ ਰਿਲੀਜ਼ ਹੋਣ ਜਾ ਰਿਹਾ ਹੈ। ਪੋਸਟਰ ਜੋ ਕਿ ਗੀਤ 28 ਗੀਤ ਜੋ ਗਾਣਾ ਹੈ, ਉਹ 28 ਤਰੀਕ ਨੂੰ ਰਿਲੀਜ਼ ਹੋਵੇਗਾ। ਪੋਸਟਰ ਅੱਜ ਰਿਲੀਜ਼ ਕਰਨ ਜਾ ਰਹੇ ਹਾਂ। ਉੱਪਲ ਮਿਊਜ਼ਿਕ ਕੰਪਨੀ ਦੇ ਵਿੱਚ ਜਿਹੜਾ ਵਰਲਡ ਵਾਈਡ ਗਾਣਾ ਰਿਲੀਜ਼ ਕੀਤਾ ਜਾ ਰਿਹਾ ਗੀਤ ਚੌਹਾਨ ਜੀ ਦਾ, ਚੇਤੇ ਕਰ ਸੋਹਣੇ ਯਾਰ ਨੂੰ, ਅਤੇ ਦੂਜਾ Song ਹੈ ਤੇਰੇ ਕੋਲੋਂ ਵੱਖ। ਮੈਂ ਉਮੀਦ ਕਰਦਾ ਕਿ ਆਪ ਸਭ ਸੀਨੀਅਰ ਕਲਾਕਾਰ ਬੈਠੇ ਹੋ, ਆਪ ਦੀ ਰਹਿਨੁਮਾਈ ਹੇਠ ਆਪ ਜੀ ਦੇ ਤਜਰਬੇ ਮੁਤਾਬਕ ਆਸ਼ੀਰਵਾਦ ਦਓਗੇ ਤਾਂ ਇਹਨਾਂ ਗੀਤਾਂ ਨੂੰ ਮਾਰਕੀਟ ਦੇ ਵਿੱਚ ਬਹੁਪੱਖੀ ਹੁੰਗਾਰਾ ਮਿਲੇ ਤੇ ਅਣਥੱਕ ਮਿਹਨਤ ਜੋ ਉੱਪਲ ਮਿਊਜ਼ਿਕ ਕੰਪਨੀ ਨੇ ਕੀਤੀ ਹੈ, ਉਹਨੂੰ ਜੋ ਬੂਰ ਪਿਆ, ਆਪ ਦੀ ਤਜਰਬੇ ਮੁਤਾਬਕ ਉਹਨੂੰ ਇੱਕ ਫਲ ਦੇ ਰੂਪ ਦੇ ਵਿੱਚ ਅਸੀਂ ਜਿਹੜਾ ਉਹ ਚੰਗੇ ਸਾਹਿਤ ਵਜੋਂ ਮਾਣ ਸਕੀਏ, ਤਾਂ ਜੋ ਸਾਡੀ ਮਿਹਨਤ ਜਿਹੜੀ ਹੈ ਉਹ ਰੰਗ ਲਿਆਵੇ।
ਚੇਤੇ ਕਰ ਸੋਹਣੇ ਯਾਰ ਨੂੰ, ਕੁੜੀ ਬੈਠ ਕੇ ਰਾਹਾਂ ਦੇ ਵਿੱਚ ਰੋਈ। ਚੇਤੇ ਕਰ ਸੋਹਣੇ ਯਾਰ ਨੂੰ, ਨਾਲੇ ਅੱਖ ਨਾਲੇ ਦਿਲ ਜਾਵੇ ਰੋਈ। ਚੇਤੇ ਕਰ ਸੋਹਣੇ ਯਾਰ ਨੂੰ।
ਕਿਹੜਾ Song ਹੈ ਜੀ ਤੁਹਾਡਾ ਰਿਲੀਜ਼ ਹੋ ਰਿਹਾ ਜੀ?
ਸਰ, ਦੋ ਪੰਜਾਬੀ Song release ਹੋ ਰਹੇ ਨੇ। ਹਾਂਜੀ ਹਾਂਜੀ, ਚੇਤੇ ਕਰ ਸੋਹਣੇ ਯਾਰ ਨੂੰ ਤੇ ਤੇਰੇ ਕੋਲੋਂ ਵੱਖ ਹੋਵਾਂ ਯਾਰਾ।
ਇਹ ਤੁਹਾਡੀ ਪਹਿਲੀ ਐਲਬਮ ਹੈ ਜੀ, ਪਹਿਲਾਂ ਵੀ ਹੈ?
ਹਾਂਜੀ, ਫਸਟ ਐਲਬਮ ਹੈ। ਹਾਂਜੀ ਹਾਂਜੀ ਹਾਂਜੀ।
ਕਿਹੜੀ ਕੰਪਨੀ ਚ ਹੈ?
ਉੱਪਲ ਮਿਊਜ਼ਿਕ ਕੰਪਨੀ, ਹਾਂਜੀ।
ਇਹ ਤੁਹਾਡੀ ਸੋਲੋ ਐਲਬਮ ਹੈ?
ਹਾਂਜੀ, ਸੋਲੋ ਜੀ।
ਇਹਦੇ ਗੀਤ ਤੇ ਤੁਸੀਂ ਕੀ ਦਰਸਾਇਆ ਹੈ?
ਇਹਦੇ ਵਿੱਚ ਕੁਝ ਸੂਫੀ ਟੱਚ ਵੀ ਹੈ, ਜੇ ਮੈਂ ਤੇਰੇ ਕੋਲੋਂ ਵੱਖ ਹੋਵਾਂ ਯਾਰਾ, ਆਪਾਂ ਇਹ ਸੂਫੀ ਜਗ੍ਹਾ ਤੇ ਵੀ ਗਾ ਸਕਦੇ ਹਾਂ।
ਜੀ।
ਤੇ ਚੇਤੇ ਕਰ ਸੋਹਣੇ ਯਾਰ ਨੂੰ, ਇਹਦੇ ਵਿੱਚ ਇਹ ਥੋੜ੍ਹਾ ਇਸ ਤਰੀਕੇ ਦਾ ਗੀਤ ਹੈ ਕਿ ਜਿੱਦਾਂ ਕੋਈ ਸੈਡ Song ਹੈ, ਕਿ ਜਿੱਦਾਂ ਕੋਈ ਜਾਂਦਾ ਆ ਕਿਸੇ ਨੂੰ ਛੱਡ ਕੇ ਤੇ ਉਹਦੀ ਯਾਦ ਵਿੱਚ ਇਹ ਗੀਤ ਹੈ। ਹਾਂਜੀ।
ਇਹਨਾਂ ਦੇ ਨਾਲ ਹੀ ਪੰਜਾਬ ਦੇ ਮਸ਼ਹੂਰ ਗਾਇਕ ਰਣਜੀਤ ਮਣੀ ਦਾ ਵੀ ਸ਼ੀਸ਼ੇ ਦਾ ਘਰ ਨਾਮਕ ਐਲਬਮ ਦਾ ਪੋਸਟਰ ਵੀ ਰਿਲੀਜ਼ ਕੀਤਾ ਗਿਆ।
ਬਹੁਤ ਵੱਡਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਖਾਸ ਤੌਰ 'ਤੇ ਜਿੰਨੇ ਸਾਡੇ ਪ੍ਰੈਸ ਵਾਲੇ ਆਏ ਮਿੱਤਰ, ਚਾਹੇ ਇਲੈਕਟ੍ਰੋਨਿਕ ਨੇ ਚਾਹੇ ਉਹ ਪ੍ਰਿੰਟ ਮੀਡੀਆ ਤੋਂ। ਸੋ ਤੁਹਾਡਾ ਬਹੁਤ ਬਹੁਤ thank you. ਮੇਰੇ ਇਹ ਗਾਣਾ ਜਿਹੜਾ 28 ਤਰੀਕ ਨੂੰ ਰਿਲੀਜ਼ ਹੋ ਰਿਹਾ, ਜਿਸ ਦਾ ਨਾਮ ਹੈ ਸ਼ੀਸ਼ਿਆਂ ਦਾ ਸ਼ਹਿਰ, ਔਰ ਰੋਮੀ ਮਿਊਜ਼ਿਕ ਕੰਪਨੀ UK ਵੱਲੋਂ ਇਹ ਰਿਲੀਜ਼ ਕੀਤਾ ਜਾ ਰਿਹਾ ਔਰ ਇਸ ਦਾ ਜਿਹੜਾ ਮਿਊਜ਼ਿਕ ਹੈ ਉਹ ਬਹੁਤ ਅੱਛੇ ਸਾਡੇ ਬਹੁਤ ਅਸ਼ਵਨੀ ਵਰਮਾ ਜੀ ਉਹਨਾਂ ਵੱਲੋਂ ਤਿਆਰ ਕੀਤਾ ਗਿਆ। ਤਕਰੀਬਨ ਸਾਰਾ ਇਹ ਇਸ ਨੂੰ ਨਵੇਂ ਨਵੇਂ ਨਹੀਂ ਮੈਂ ਕਹੂੰਗਾ, ਪੁਰਾਣੇ ਢੰਗ ਦੇ ਵਿੱਚ ਮਿਊਜ਼ਿਕ ਕੀਤਾ ਗਿਆ, ਜਿਹੜਾ ਲਾਈਵ ਸਾਰਾ ਵਾਇਲਨ ਵਗੈਰਾ, ਫਲੂਟ ਵਗੈਰਾ ਸਾਰੇ ਟੋਟਲੀ ਜਿਹੜਾ ਲਾਈਵ ਹੈ ਇਹਦੇ ਵਿੱਚ। ਇਹ ਇਸ ਟਾਈਮ ਨਾਲ ਹਟ ਕੇ ਹੈ, ਪੁਰਾਣੇ ਟਾਈਮ ਦੇ ਵਿੱਚ ਜੋ ਚੱਲਦਾ ਸੀ ਮਿਊਜ਼ਿਕ ਚੱਲਦਾ ਸੀ, ਉਸ ਹਿਸਾਬ ਨਾਲ ਕੀਤਾ ਗਿਆ।
ਇਹ ਤੁਹਾਡੀ ਸੋਲੋ ਐਲਬਮ ਆ ਰਹੀ ਹੈ ਜਾਂ ਡਿਊਟ ਆ ਰਹੀ ਹੈ?
ਨਹੀਂ, ਡਿਊਟ ਆ ਜੀ ਸੁਦੇਸ਼ ਕੁਮਾਰ ਜੀ ਨਾਲ ਜੀ।
ਸੁਦੇਸ਼ ਕੁਮਾਰ।
ਬਹੁਤ ਅੱਛਾ ਗਾਇਆ ਉਹਨਾਂ ਨੇ, ਮੈਥੋਂ ਤਾਂ ਵੈਸੇ ਗਾਇਆ ਨਹੀਂ ਗਿਆ ਉਹਨਾਂ ਵਧੀਆ, ਪਰ
ਮਨੀ ਜੀ, ਅੱਜ ਕੱਲ੍ਹ ਦੇ ਗਾਣਿਆਂ ਤੋਂ ਹਟ ਕੇ ਇਹਦੇ 'ਚ ਕੀ ਹੈ? ਜਿਵੇਂ ਅੱਜ ਕੱਲ੍ਹ ਦੇ ਗਾਣੇ ਨਵੇਂ ਆ ਰਹੇ ਹੈ।
ਮੈਂ ਥੋੜ੍ਹਾ ਆਪਣਾ ਪੁਰਾਣਾ ਰੰਗ ਰੱਖਿਆ ਇਹਦੇ ਵਿੱਚ। ਜਿਸ ਤਰ੍ਹਾਂ ਪਹਿਲਾਂ ਡਿਊਟ ਚੱਲਦੇ ਸੀ, ਪੁਰਾਣੇ ਚੱਲਦੇ ਸੀ, ਸੈਡ Song ਜਿਸ ਤਰ੍ਹਾਂ ਗਾਉਂਦੇ ਸੀ ਲੋਕ ਉਹਨਾਂ, ਜਿਸ ਤਰ੍ਹਾਂ ਮੇਰਾ ਪਹਿਲਾ ਗਾਣਾ ਸੀ ਤੇਰੇ ਬਿਨਾਂ ਲੱਗਦਾ ਜੀ, ਆਪਣਾ ਜਿਹੜਾ ਰੰਗ ਉਹੀ ਰੱਖਿਆ ਮੈਂ, ਪੁਰਾਣਾ ਰੰਗ ਜੀ।
ਇਹ ਸ਼ੀਸ਼ਿਆਂ ਦਾ ਸ਼ਹਿਰ ਕਿਹੜਾ ਦਿਖਾਇਆ ਗਿਆ ਜੀ?
ਸ਼ੀਸ਼ਾ ਇੱਕ ਕਲਪਨਾ ਹੈ ਰਾਈਟਰ ਦੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਪ੍ਰੈਸ ਦਾ ਜੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਅੱਜ ਉੱਪਲ ਮਿਊਜ਼ਿਕ ਵੱਲੋਂ ਇੱਕ ਗੀਤ ਚੌਹਾਨ ਦੇ ਦੋ ਗੀਤ ਰਿਲੀਜ਼ ਹੋਏ ਨੇ, ਇੱਕ ਚੇਤੇ ਕਰ ਸੋਹਣੇ ਯਾਰ ਨੂੰ, ਇੱਕ ਤੇਰੇ ਕੋਲ ਵੱਖ ਹੋ
ਹਾਂਜੀ, ਤੇਰੇ ਕੋਲੋਂ ਵੱਖ ਹੋਵਾਂ।
ਤੇ ਤੇਰੇ ਕੋਲ ਵੱਖ ਹੋਵਾਂ। ਬਹੁਤ ਖੂਬਸੂਰਤ ਗੀਤ ਨੇ, ਲਿਖੇ ਵੀ ਬਹੁਤ ਸ਼ਾਨਦਾਰ ਨੇ, ਕਿਉਂਕਿ ਉਹਨੇ ਬੜੀ ਮਿਹਨਤ ਦੇ ਨਾਲ, ਕਿਉਂਕਿ ਮਿਹਨਤ ਉਹਦੀ ਹੁੰਦੀ, ਮੈਂ ਉਹਦਾ ਰਿਆਜ਼ ਹੁੰਦਾ, ਉਹਦੀ ਤਿਆਰੀ ਹੁੰਦੀ, ਆਪਣੇ ਆਪ ਅੱਖੀਂ ਦੇਖੀ ਆ। ਉਹ ਬੜੀ ਮਿਹਨਤੀ ਬੱਚੀ ਆ, ਉਹਨੇ ਬੜੀ ਮਿਹਨਤ ਦੇ ਨਾਲ ਇਹ ਰਿਕਾਰਡਿੰਗ ਕੀਤੀ ਆ ਅਤੇ ਇਹਦਾ ਜਿਹੜਾ ਸਾਰਾ ਪ੍ਰੋਜੈਕਟ ਜਿਹੜਾ ਇਹ ਕਲਾਸ ਬਣਿਆ ਵਾ। ਸਾਨੂੰ ਉਮੀਦ 'ਤੇ ਬਹੁਤ ਉਮੀਦਾਂ ਵਾ ਅਤੇ ਅਸੀਂ ਸਾਰੇ ਕਲਾਕਾਰ ਜਿਹੜੇ ਨੇ, ਮਣੀ ਜੀ ਹੁਣੀ, ਸੁੱਖ ਚਮਕੀਲਾ ਜੀ, ਦਲੇਰ ਜੀ ਇੱਥੇ ਅਤੇ ਸਾਰੇ ਜੈਮਨ ਸਾਡੇ ਵਾਸਤੇ ਆਇਆ ਜੀ, ਚਮਕੀਲਾ ਸਾਹਿਬ ਦਾ ਬੇਟਾ, ਸਾਡੇ ਖੁਸ਼ੀ ਦੀ ਗੱਲ ਆ, ਸਾਡਾ ਭਤੀਜਾ ਵਾ, ਸਾਡਾ ਆਪਦਾ ਬੱਚਾ, ਉਹ ਵੀ ਆਇਆ ਅਤੇ ਸਭ ਬਹੁਤ ਧੀਰਾ ਚਮਕਾਰਾ ਵੀ ਇੱਥੇ, ਬਹੁਤ ਸਾਰੇ ਕਲਾਕਾਰ ਨੇ, ਸਾਰੇ ਆਸ਼ੀਰਵਾਦ ਦੇਣ ਵਾਸਤੇ ਆਏ ਨੇ, ਕਿਉਂਕਿ ਇਹ ਇਹਨਾਂ ਇਸ ਲਾਈਨ 'ਚ ਇਹਨਾਂ ਦੀ ਪਹਿਲੀ ਇਹ ਐਂਟਰੀ ਆ ਅਤੇ ਇਹਦੇ ਵਾਸਤੇ ਬਹੁਤ ਸਾਰੀ ਮਿਹਨਤ, ਬਹੁਤ ਸਾਰੀਆਂ ਦੁਆਵਾਂ, ਬਹੁਤ ਸਾਰੀ ਹੌਸਲਾ ਅਫਜ਼ਾਈ ਦੀ ਲੋੜ ਆ ਅਤੇ ਸਾਰੇ ਕਲਾਕਾਰ ਬੜੇ ਹੁੰਮ ਹੁਮਾ ਕੇ ਆਏ ਨੇ। ਅਤੇ ਨਾਲ ਹੀ ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸੁਪਰਸਟਾਰ ਰਣਜੀਤ ਮਣੀ ਜੀ ਦੀ ਇੱਕ ਸੋਲੋ ਗੀਤ 28 ਤਰੀਕ ਨੂੰ ਰਿਲੀਜ਼ ਹੋ ਰਿਹਾ, ਸ਼ੀਸ਼ਿਆਂ ਦਾ ਸ਼ਹਿਰ। ਇਹਦੇ ਵਾਸਤੇ ਇਹਨੂੰ ਕਹਿਣ ਦੀ ਲੋੜ ਤਾਂ ਹੈ ਨਹੀਂ ਵੀ ਇਹ ਸੁਪਰ ਡੁਪਰ ਹਿੱਟ ਨਹੀਂ ਹੋਊਗਾ ਇਹ, ਕਿਉਂਕਿ ਇਹਦੀ ਫੈਰੈਂਸ ਆ, ਇਹਦੀ ਲਾਈਨ ਬਣੀ ਹੋਈ ਹੈ, ਇਹਨੂੰ ਆਦਤ ਪਈ ਹੋਈ ਆ ਸੁਪਰ ਡੁਪਰ ਹਿੱਟ ਹੋਣ ਦੀ। ਅਤੇ
ਸੁਰਜੀਲਾ ਜੀ, ਤੁਸੀਂ ਬੜੇ ਲੰਬੇ ਸਮੇਂ ਤੋਂ ਮਿਊਜ਼ਿਕ ਇੰਡਸਟਰੀ ਨਾਲ ਜੁੜੇ ਹੋਏ ਹੋ, ਰਣਜੀਤ ਮਣੀ ਜੀ ਵੀ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੈ।
ਨਹੀਂ, ਇਹ ਤਾਂ ਸਾਡੇ ਬੱਚਿਆਂ ਵਰਗਾ ਜੀ, ਮੈਂ ਤੇ ਇਹਨਾਂ ਤੋਂ ਬਹੁਤ।
ਨਹੀਂ, ਮੈਂ ਸਮਝਦਾ ਗੱਲ, ਲੇਕਿਨ ਮੈਂ ਜਿਹੜੀ ਗੱਲ ਪੁੱਛਣਾ ਚਾਹੁੰਦਾ ਹਾਂ ਕਿ ਜਿਹੜਾ ਤੁਹਾਡੇ ਪਹਿਲਾਂ ਸੁਪਰ ਡੁਪਰ ਹਿੱਟ ਗੀਤ ਹੁੰਦੇ ਸੀ, ਬੜਾ ਅੱਜ ਕੱਲ੍ਹ ਵੀ ਉਹ ਚੱਲਦੇ ਆ, ਲੋਕ ਸੁਣਦੇ ਆ, ਲੇਕਿਨ ਨਈ ਜਨਰੇਸ਼ਨ ਦੇ ਜਿਹੜੇ ਗੀਤ ਆ ਰਹੇ ਆ ਉਹਦੇ 'ਚ ਬਦਲਾਅ ਆਇਆ ਹੈ, ਤੇ ਉਹ ਬਦਲਾਅ ਤੁਸੀਂ ਕਿਸ ਤਰੀਕੇ ਦਾ ਮਹਿਸੂਸ ਕਰਦੇ ਹੋ?
ਹਾਂਜੀ ਹਾਂਜੀ, ਐਕਚੁਅਲੀ ਹੈ ਜੀ, ਜਿਹੜੀ ਕਿਸੇ ਚੀਜ਼ ਦਾ ਜਿਹੜਾ ਪ੍ਰੋਸੈਸ ਆ, ਯਾਨੀ ਉਹ ਸਲੋਅ ਹੁੰਦਾ ਨਾ, ਉਹ ਜਾਣ ਨੂੰ ਵੀ ਬੜਾ ਚਿਰ ਲੱਗਦਾ। ਜਿਹੜੀ ਚੀਜ਼ ਬਿਲਡਿੰਗ ਬੜੇ ਤਹੱਲਮ ਨਾਲ ਬਣਦੀ ਆ, ਉਹ ਡਿੱਗਣ ਨੂੰ ਬੜਾ ਚਿਰ ਲੱਗਦਾ। ਜਿਹੜੀ ਛੇਤੀ ਬਣਦੀ ਉਹ ਛੇਤੀ ਢਹਿ ਜਾਂਦੀ, ਭਾਵੇਂ ਜਿੰਨੀ ਮਰਜ਼ੀ ਉੱਚੀ ਹੋਣ।
ਸਾਰਾ ਕੁਝ ਉੱਚੀ ਆ ਗਿਆ ਜੀ।
ਅੱਜ ਕੱਲ੍ਹ ਬਹੁਤ ਜਲਦੀ ਸਭ ਕੁਛ ਹੋ ਰਿਹਾ ਅਤੇ ਜਿੰਨੀ ਜਲਦੀ ਆ ਰਿਹਾ, ਕਿਉਂਕਿ ਪਿੱਛੇ ਬਹੁਤ ਕਰਾਊਡ ਆ, ਪਿੱਛੇ ਬਹੁਤ ਰਸ਼ ਆ, ਉਹ ਫਿਰ ਉਹਨੂੰ ਧੱਕ ਦਿੰਦੇ ਅੱਗੇ। ਅਤੇ ਜਾਂ ਉਹ ਕਈ ਵਾਰੀ ਇੰਨੀ ਉਹ ਵਧੀਆ ਤਰੀਕੇ ਨਾਲ ਬਣੀ ਨਹੀਂ ਹੁੰਦੀ ਜਾਂ ਇੰਨੀ ਉਹ ਮਿਹਨਤ ਦੇ ਨਾਲ ਇੰਨਾ ਕੁਝ ਆਇਆ ਵੀ ਉਹ ਸਟੇਬਲ ਅੜ ਕੇ ਖੜ੍ਹ ਜਾਵੇ, ਇੰਨੇ ਖੜ੍ਹਨ ਜੋਗੇ ਹੁੰਦੇ ਨਹੀਂ। ਕਿਉਂਕਿ ਜਦੋਂ ਅਸੀਂ ਕਲਾਕਾਰ ਬਣੇ ਹਾਂ, ਸਾਨੂੰ ਤਾਂ ਪਤਾ ਇਹ 10-10, 15-15, 20-20 ਸਾਲ ਆਪ ਤੋਂ ਸੀਨੀਅਰ ਲੋਕਾਂ ਨੂੰ ਸੁਣਿਆ। ਅਸੀਂ ਯਮਲਾ ਜੀ ਨੂੰ ਸੁਣਿਆ, ਅਸੀਂ ਚਾਂਦੀ ਰਾਮ ਨੂੰ ਸੁਣਿਆ, ਅਸੀਂ ਮਿਲਖੀ ਰਾਮ ਨੂੰ ਸੁਣਿਆ, ਅਸੀਂ ਹੋਰ ਬਹੁਤ ਸਾਰੇ ਕਲਾਕਾਰ ਜਿਨ੍ਹਾਂ ਦਾ ਨਾਂ ਨਹੀਂ ਇੱਥੇ, ਸ਼ਾਦੀ ਬਖਸ਼ੀ ਹੋਣੀ ਜਿਹਨਾਂ ਨੂੰ ਕੋਈ ਜਾਣਦਾ ਨਹੀਂ ਗਾ, ਅਸੀਂ ਉਹਨਾਂ ਨੂੰ ਮੂਹਰੇ ਬਹਿ ਬਹਿ ਕੇ ਸੁਣਿਆ। ਜੀਰਵੀ ਸਾਹਿਬ ਨੂੰ, ਗੁਰਦੇਵ ਸਿੰਘ ਮਸਤਾਨਾ ਬੜਾ ਸੁਰੀਲੇ ਕਲਾਕਾਰ ਹੁੰਦੇ ਸੀ, ਉਹਨਾਂ ਨੂੰ ਬਹਿ ਕੇ, ਰਜਿੰਦਰ ਰਾਜ ਪੰਜਾਬ ਦੇ ਸੁਪਰਸਟਾਰ ਸੀ, ਉਹਨਾਂ ਨੂੰ, ਭੌਰਾ ਸਾਹਿਬ ਦਾ ਚੁਬਾਰਾ ਜੀ 'ਤੇ ਕੋਈ ਪੰਜਾਬ ਦਾ ਕਲਾਕਾਰ ਨਹੀਂ ਚੜ੍ਹਿਆ, ਉਹ ਕਲਾਕਾਰ ਨਹੀਂ ਸੀ ਬਣਦਾ, ਅਸੀਂ ਉਹਨਾਂ ਨੂੰ ਵੀ ਪੌੜੀਆਂ ਚੜ੍ਹੇ ਹਾਂ। ਅਤੇ ਅਸੀਂ ਜਿਹੜਾ ਲੰਬਾ ਇਹਨਾਂ ਸਫ਼ਰ ਅਸੀਂ ਇਸ ਲਾਈਨ ਨੂੰ ਸ਼ੁਰੂ ਹੁੰਦੇ ਤੋਂ ਹੁਣ ਤੱਕ ਦੇਖਿਆ।
ਜੀ ਜੀ ਬਿਲਕੁਲ।
ਸਾਡਾ 50 ਸਾਲ ਦਾ ਸਫ਼ਰ ਆ। ਸਾਡੇ ਦੇਖਦੇ ਬੜੇ ਸੁਪਰਸਟਾਰ ਆਏ, ਬੜੇ ਚਲੇ ਗਏ। ਜਦੋਂ ਇੱਥੇ ਹੁਣ ਸੁਪਰਸਟਾਰ ਬਣਦਾ ਨਾ, ਉਹਦੇ ਦੁਨੀਆ ਅੱਗੇ ਪਿੱਛੇ ਭੱਜਦੀ ਹੈ। ਉਹ ਲੋਕੀ ਕਹਿੰਦੇ ਵੀ ਇਹ ਤੋਂ ਪਰੇ ਕੋਈ ਨਹੀਂ, ਅਸੀਂ ਕਹਿੰਦੇ ਇਹ ਤੋਂ ਪਰੇ ਪਹਿਲਾਂ ਬਹੁਤ ਸੀ, ਇਹ ਤੋਂ ਪਰੇ ਬਾਅਦ 'ਚ ਬਹੁਤ ਹੋਣੇ ਆ।
ਹਾਂ, ਬਹੁਤ ਕੁਛ
ਇਸ ਕਰਕੇ ਸਾਡੇ ਤੋਂ ਉਹਨਾਂ ਚੀਜ਼ਾਂ ਦਾ ਅਸਰ ਨਹੀਂ ਹੁੰਦਾ। ਕਿਉਂਕਿ ਅਸੀਂ ਜਦੋਂ ਮੈਂ ਮੇਰਾ ਗੀਤ ਅੱਜ ਤੋਂ 45 ਸਾਲ ਪਹਿਲਾਂ ਕਰਾਇਆ ਸੀ, ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਸਭ ਤੋਂ ਬੁਰਾ ਯਾਰ ਮਾਰਕਾ, ਜਗਮੋਹਨ ਕੌਰ ਨੇ। ਉਦੋਂ ਮੈਂ ਸਮਝਦਾ ਜੇ ਜਗਮੋਹਨ ਕੌਰ ਜੋ ਚਲੇ ਗਈ, ਦੁਨੀਆ ਖਾਲੀ ਹੋ ਜਾਣੀ ਹੈ। ਕੋਈ ਦੁਨੀਆ ਖਾਲੀ ਨਹੀਂ ਹੁੰਦੀ, ਇੱਥੇ ਕੁਝ ਨਹੀਂ ਫਰਕ ਪੈਂਦਾ। ਇੱਥੇ ਜਵਾਹਰ ਲਾਲ ਨਹਿਰੂ ਚਲੇ ਗਿਆ, ਹਿੰਦੁਸਤਾਨ ਚੱਲਦਾ। ਇਹ ਸਭ ਕੁਝ ਹੁੰਦਾ। ਇਹ ਤੇ 2 ਦਿਨ ਦੀ ਖੇਡ ਹੁੰਦੀ ਹੈ ਅਤੇ ਇੱਥੇ ਤੁਸੀਂ ਆਰਾਮ ਨਾਲ ਤਾਬ ਦਾ ਦੇਖੋ, ਦੁਨੀਆ ਦੇਖੋ। ਇਹ 'ਤੇ ਇਹਨੂੰ ਦੇਖ ਕੇ ਬਹੁਤੇ ਇੰਪ੍ਰੈਸ ਨਾ ਹੋ, ਬਹੁਤੇ ਡਿਪਰੈਸ ਨਾ ਹੋ। ਇਹ ਅਸੀਂ ਕਹਿੰਦੇ ਵੀ ਮਿਹਨਤ ਨਾ ਹੋ, ਬੜੇ ਆਰਾਮ ਨਾਲ ਰਹੋ, ਕਰਨ ਵਾਲਾ ਉੱਪਰ ਆ, ਤੁਸੀਂ ਮਿਹਨਤ ਕਰਕੇ ਆਪਦਾ ਰੱਖੋ, ਸਿੱਖ ਕੇ ਆਓ ਜੀ।
ਸਿੱਖ ਕੇ ਆਓ, ਸਿੱਖ ਕੇ।
ਕੈਮਰਾਮੈਨ ਵਿਜੇ ਕਪੂਰ ਦੇ ਨਾਲ Savdhan Punjab News Channel ਤੋਂ ਦੀਪਕ ਬੋਹਤ ਦੀ ਰਿਪੋਰਟ।